ਇਹ ਦੇਖੋ ਜੀ, ਜਿਹੜਾ ਚੰਡੀਗੜ੍ਹ ਰੋਡ ਆ, ਇੱਥੇ ਟ੍ਰੈਫਿਕ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਜੀਐਨਏ ਕਾਲਜ ਜਿਹੜਾ ਬੱਚਿਆਂ ਦਾ ਪੈਂਦਾ, ਇੱਥੇ ਬੱਚਿਆਂ ਦਾ ਕਾਫੀ ਜਿਹੜਾ ਆਉਣ ਜਾਣਾ ਰਹਿੰਦਾ। ਇਸ ਰੋਡ ਦੀ ਕਾਫੀ ਕੰਪਲੇਂਟ ਸੀਗੀ ਕਿ ਇੱਥੇ ਓਵਰ ਸਪੀਡ ਦੇ ਵਿੱਚ ਬਹੁਤ ਵਹੀਕਲ ਜਿਹੜੇ ਆ ਆਉਂਦੇ ਆ, ਵੀ ਜਿਹਦੇ ਨਾਲ ਕੋਈ ਵੀ ਐਕਸੀਡੈਂਟ ਹੋਣ ਦਾ ਖਦਸ਼ਾ ਜਿਹੜਾ ਹਰ ਟਾਈਮ ਪੈਦਾ ਹੋਇਆ ਰਹਿੰਦਾ। ਇਹਦੇ ਬਾਰੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਹੁਕਮ ਕੀਤਾ ਸੀਗਾ ਕਿ ਇਸ ਰੋਡ ਦੇ ਉੱਪਰ ਜਿਹੜਾ ਸਪੀਡੋਮੀਟਰ ਮੋਨੀਟਰ ਹੈ, ਉਹ ਲਗਾ ਕੇ ਜਿਹੜੇ ਓਵਰ ਸਪੀਡ ਵਹੀਕਲ ਹੈ, ਉਹਨਾਂ ਦਾ ਚਲਾਨ ਜਿਹੜਾ ਕੀਤਾ ਜਾਵੇ। ਸੋ ਅਸੀਂ ਇਹਦੇ ਨਾਲ ਚੈੱਕ ਕਰਕੇ ਜਿਹੜਾ ਵੀ ਓਵਰ ਸਪੀਡ ਵਹੀਕਲ ਆ ਰਿਹਾ, ਉਹਦਾ ਨਿਯਮਾਂ ਮੁਤਾਬਕ ਜਿਹੜਾ ਚਲਾਨ ਉਹ ਅਸੀਂ ਕਰ ਰਹੇ ਹਾਂ ਜੀ।
ਸਰ, ਤੁਹਾਨੂੰ ਦੇਖ ਕੇ ਜਿਹੜੇ ਕਿ ਦੌੜ ਜਾਂਦੇ ਨੇ ਜਾਂ ਓਵਰ ਸਪੀਡ ਹੁੰਦੇ ਨੇ, ਉਹਨਾਂ ਲਈ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਗਿਫਟ ਜਿਹੜਾ
ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਕੋਈ ਓਵਰ ਸਪੀਡ ਬੱਚਾ, ਉਹਨੂੰ ਅਸੀਂ ਕਲਿੱਕ ਕਰ ਲਿਆ, ਓਵਰ ਸਪੀਡ ਪਾਇਆ ਜਾਂਦਾ ਹੈ। ਅਗਰ ਇਸ਼ਾਰਾ ਪੁਲਿਸ ਨੂੰ, ਪੁਲਿਸ ਜਦੋਂ ਉਹਨੂੰ ਰੋਕਣ ਦਾ ਇਸ਼ਾਰਾ ਮਾਰਦੀ ਤੇ ਨਹੀਂ ਰੁਕਦੇ, ਉਹ ਮੋਟਰਸਾਈਕਲ ਜਾਂ ਟੂ ਵੀਲਰ, ਫੋਰ ਵੀਲਰ ਜੋ ਵੀ ਹੈਗਾ, ਭਜਾ ਕੇ ਲੈ ਜਾਂਦੇ ਆ। ਇਹ ਸਾਡਾ ਜਿਹੜਾ ਸਪੀਡੋਮੀਟਰ ਮੋਨੀਟਰ ਹੈ, ਇਹਦੇ ਵਿੱਚ ਸਾਰਾ ਹੀ ਗੱਡੀ ਦਾ ਬਾਇਓਡਾਟਾ ਆ ਜਾਂਦਾ ਹੈ। ਜਦ ਕਿ ਇੱਥੋਂ ਲੈ ਕੇ ਲਗਭਗ 1 ਕਿਲੋਮੀਟਰ ਤੱਕ ਇਹਦੀ ਰੇਂਜ ਹੈ, ਜਿਹੜਾ ਇਹ ਉਸ ਚੀਜ਼ ਨੂੰ, ਉਹਦੇ ਨੰਬਰ ਨੂੰ ਕੈਪਚਰ ਕਰ ਲੈਂਦਾ। ਸਾਰੇ ਬਾਇਓਡਾਟਾ ਵਿੱਚ ਆਉਣ ਕਰਕੇ ਅਸੀਂ ਬਾਅਦ ਵਿੱਚ ਇਹਦਾ ਚਲਾਨ ਕਰ ਦਿੰਦੇ। ਕੋਈ ਇਹ ਨਾ ਸਮਝੇ ਕਿ ਸਾਨੂੰ ਸਪੀਡੋਮੀਟਰ ਜਿਹਦੇ 'ਚ ਲੱਗਾ ਸੀ ਮੋਨੀਟਰ ਤੇ ਪੁਲਿਸ ਨੇ ਰੋਕਿਆ ਤੇ ਅਸੀਂ ਚਲਾਨ ਤੋਂ ਬਚ ਗਏ ਹਾਂ। ਚਲਾਨ ਉਹਨਾਂ ਦਾ ਆਟੋਮੈਟਿਕ ਅਸੀਂ ਬਾਅਦ ਚ ਕਰ ਦਿੰਦੇ ਹਾਂ।
ਸਰ, ਇੱਕ ਜਿਹੜੇ ਓਵਰ ਸਪੀਡ ਵੀ ਤਾਂ ਕਰਦੇ ਆ, ਜਿਹੜੇ ਓਵਰਲੋਡ ਟਿੱਪਰ ਵਾ ਜਾਂ ਹੋਰ ਟਰਾਲੀਆਂ ਜਾਂਦੀਆਂ ਆ, ਹਾਂਜੀ, ਉਹਨਾਂ ਦਾ ਵੀ ਚਲਾਨ ਕਰੀ?
ਬਿਲਕੁਲ ਜੀ, ਜਿਹੜੇ ਓਵਰਲੋਡ ਵਹੀਕਲ ਆਉਂਦੇ ਆ, ਉਹਨਾਂ ਦਾ ਵੀ ਟ੍ਰੈਫਿਕ ਰੂਲਾਂ ਮੁਤਾਬਕ ਜੋ ਚਲਾਨ ਬਣਦਾ ਅਸੀਂ ਕਰਦੇ ਹਾਂ ਜੀ।